ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। Social Security and Women and Child Development of Punjab ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਜੀ, ਜਿਸ ਦੇ ਅਨੁਸਾਰ ਸਟੇਟ ਲੈਵਲ ਅਤੇ ਡਿਸਟ੍ਰਿਕਟ ਲੈਵਲ ਵੈਕੈਂਸੀਆਂ ਲਈ ਭਰਤੀ ਹੋਣ ਜਾ ਰਹੀ ਹੈ ਜੀ। ਸਾਰੀ ਡਿਟੇਲਸ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੇਵਾਂਗੇ ਜੀ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ, ਜੋ ਵੀ ਚੈਨਲ ਦੇ ਉੱਪਰ ਫਸਟ ਟਾਈਮ ਵਿਜ਼ਿਟ ਕਰ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਬੈਲ ਨੋਟੀਫਿਕੇਸ਼ਨ ਔਨ ਜ਼ਰੂਰ ਕਰ ਲਓ ਦੋਸਤੋ, ਤਾਂ ਕਿ ਲੇਟੈਸਟ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ ਅਤੇ ਤੁਸੀਂ ਸਮਾਂ ਰਹਿੰਦਿਆਂ ਵੈਕੈਂਸੀਆਂ ਲਈ ਅਪਲਾਈ ਕਰ ਸਕੋ ਜੀ। ਹਾਂਜੀ ਦੋਸਤੋ, ਵਧਦੇ ਹਾਂ ਜੀ ਅੱਜ ਦੀ ਇਸ ਵੀਡੀਓ ਦੇ ਵੱਲ। ਇਹਨਾਂ ਵੈਕੈਂਸੀਆਂ ਲਈ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ ਜੀ। ਆਨਲਾਈਨ ਐਪਲੀਕੇਸ਼ਨ ਸਬਮਿਟ ਹੋਣ ਦੀ ਲਾਸਟ ਡੇਟ, ਜੋ ਸਟਾਰਟਿੰਗ ਡੇਟ ਹੈ ਜੀ, ਆਲਰੇਡੀ ਸਟਾਰਟ ਹੋ ਚੁੱਕੀ ਹੈ। ਲਾਸਟ ਡੇਟ ਹੈ ਜੀ ਆਨਲਾਈਨ ਐਪਲੀਕੇਸ਼ਨ ਸਬਮਿਟ ਕਰਨ ਦੀ ਅਠਾਈ ਅਪ੍ਰੈਲ ਦੋ ਹਜ਼ਾਰ ਪੱਚੀ ਰਾਤ ਬਾਰਾਂ ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ ਜੀ ਇਹਨਾਂ ਵੈਕੈਂਸੀਆਂ ਦੇ ਲਈ। ਟੋਟਲ ਅਠਾਸੀ ਵੈਕੈਂਸੀਆਂ ਨੇ, ਜੋ ਕਿ ਕੰਟਰੈਕਟ ਲੈਵਲ ਕੰਟਰੈਕਟ ਬੇਸ ਉੱਪਰ ਹੋਣਗੀਆਂ। ਸਟੇਟ ਲੈਵਲ ਤੇ ਡਿਸਟ੍ਰਿਕਟ ਲੈਵਲ ਦੀ ਵੈਕੈਂਸੀਆਂ ਲਈ ਜੋ ਇਨਫੋਰਮੇਸ਼ਨ ਹੈ, ਇਸ ਪ੍ਰਕਾਰ ਹੈ। ਸਭ ਤੋਂ ਪਹਿਲਾਂ ਸਟੇਟ ਲੈਵਲ ਦੀਆਂ, ਜੋ ਕਿ ਆਫੀਸਰ ਲੈਵਲ ਦੀਆਂ ਵੈਕੈਂਸੀਆਂ ਹੋਣਗੀਆਂ। Programme Manager S E P S head office ਵਿੱਚ ਜੋਬ ਹੋਵੇਗੀ ਜੀ। ਇੱਕ ਵੈਕੈਂਸੀ ਹੈ, ਟੂ ਪੇ ਸਕੇਲ ਰਹੇਗਾ ਜੀ ਛਿਆਲੀ ਹਜ਼ਾਰ ਤਿੰਨ ਸੌ ਚਾਲੀ ਰੁਪਏ। Programme Manager S A R A Chandigarh head office ਵਿੱਚ ਪਲੇਸਮੈਂਟ ਰਹੇਗੀ ਜੀ। ਇੱਕ ਵੈਕੈਂਸੀ ਹੈ, ਪੇ ਸਕੇਲ ਰਹੇਗਾ ਜੀ ਛਿਆਲੀ ਹਜ਼ਾਰ ਤਿੰਨ ਸੌ ਚਾਲੀ ਰੁਪਏ। ਪ੍ਰੋਗਰਾਮ ਆਫੀਸਰ ਦੇ ਲਈ ਇੱਕ ਵੈਕੈਂਸੀ ਹੈ, ਚੰਡੀਗੜ੍ਹ ਆਫਿਸ ਦੇ ਵਿੱਚ ਪੋਸਟਿੰਗ ਰਹੇਗੀ। ਪੇ ਸਕੇਲ ਰਹੇਗਾ ਜੀ ਚੌਂਤੀ ਹਜ਼ਾਰ ਸੱਤ ਸੌ ਪਝੱਤਰ ਰੁਪਏ ਨੋਟੀਫਿਕੇਸ਼ਨ ਦੇ ਅਨੁਸਾਰ। ਨੰਬਰ ਚਾਰ ਹੈ ਜੀ Programme Officer S A R A Chandigarh ਵਿੱਚ ਪੋਸਟਿੰਗ ਰਹੇਗੀ ਆਫਿਸ ਦੇ ਵਿੱਚ। ਇੱਕ ਵੈਕੈਂਸੀ ਹੈ ਜੀ, ਪੇ ਸਕੇਲ ਰਹੇਗਾ ਚੌਂਤੀ ਹਜ਼ਾਰ ਸੱਤ ਸੌ ਪਝੱਤਰ ਰੁਪਏ। ਹੈਲਪਲਾਈਨ ਐਡਮਿਨਿਸਟ੍ਰੇਟਰ ਦੀ ਵੈਕੈਂਸੀ ਹੈ ਜੀ, ਇੱਕ ਵੈਕੈਂਸੀ ਹੈ ਜੀ, ਚੰਡੀਗੜ੍ਹ ਹੈੱਡ ਆਫਿਸ ਦੇ ਵਿੱਚ ਪੋਸਟਿੰਗ ਰਹੇਗੀ। ਪੇ ਸਕੇਲ ਰਹੇਗਾ ਜੀ ਸੱਤਰ ਹਜ਼ਾਰ ਰੁਪਏ ਪਰ ਮੰਥ। I T supervisor the vacancy ਹੈ ਜੀ, ਚੰਡੀਗੜ੍ਹ ਹੈੱਡ ਆਫਿਸ ਦੇ ਵਿੱਚ ਇੱਕ ਵੈਕੈਂਸੀ ਹੈ ਜੀ, ਪੇ ਸਕੇਲ ਰਹੇਗਾ ਛਿਆਲੀ ਹਜ਼ਾਰ ਪਰ ਮੰਥ ਜੀ। ਇਹ ਜਿਹੜੀਆਂ ਪਹਿਲੀਆਂ ਛੇ ਵੈਕੈਂਸੀਆਂ ਨੇ ਜੀ, ਇਹ ਸਟੇਟ ਲੈਵਲ ਵੈਕੈਂਸੀਆਂ ਨੇ, ਜੋ ਕਿ ਹੈੱਡ ਆਫਿਸ ਚੰਡੀਗੜ੍ਹ ਦੇ ਲਈ ਨੇ। ਇਸ ਤੋਂ ਇਲਾਵਾ ਜਿਹੜੀਆਂ ਹੁਣ ਅੱਗੇ ਸਟੇਟ ਸੌਰੀ ਡਿਸਟ੍ਰਿਕਟ ਲੈਵਲ ਵੈਕੈਂਸੀਆਂ ਨੇ, ਇਸ ਪ੍ਰਕਾਰ ਨੇ ਜੀ। ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਆਫੀਸਰ ਦੀਆਂ ਵੈਕੈਂਸੀਆਂ ਨੇ ਟੋਟਲ ਚਾਰ, ਜੋ ਕਿ ਅੰਮ੍ਰਿਤਸਰ, ਬਰਨਾਲਾ, ਗੁਰਦਾਸਪੁਰ ਅਤੇ ਮਾਨਸਾ ਜ਼ਿਲ੍ਹੇ ਵਿੱਚ ਹੋਣਗੀਆਂ। ਇਹਨਾਂ ਲਈ ਪੇ ਸਕੇਲ ਰਹੇਗੀ ਜੀ ਇਸ ਵੈਕੈਂਸੀ ਲਈ ਚੁਤਾਲੀ ਹਜ਼ਾਰ, ਸੌਰੀ, ਹਾਂ, ਚੁਤਾਲੀ ਹਜ਼ਾਰ ਰੁਪਏ। ਪ੍ਰੋਟੈਕਸ਼ਨ ਆਫੀਸਰ ਆਈ ਸੀ, ਪੰਜ ਵੈਕੈਂਸੀਆਂ ਹੋਣਗੀਆਂ ਜੀ। ਬਰਨਾਲਾ ਜ਼ਿਲ੍ਹਾ, ਜਲੰਧਰ, ਲੁਧਿਆਣਾ, ਪਠਾਨਕੋਟ ਅਤੇ ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਪੇ ਸਕੇਲ ਰਹੇਗਾ ਜੀ ਇਸ ਵੈਕੈਂਸੀ ਲਈ ਸਤਾਈ ਹਜ਼ਾਰ ਅੱਠ ਸੌ ਚਾਰ ਰੁਪਏ ਨੋਟੀਫਿਕੇਸ਼ਨ ਦੇ ਅਨੁਸਾਰ।
ਪ੍ਰੋਟੈਕਸ਼ਨ ਆਫੀਸਰ ਐਨ ਆਈ ਸੀ ਦੇ ਲਈ ਸੱਤ ਵੈਕੈਂਸੀਆਂ ਹੋਣਗੀਆਂ ਜੀ। ਡਿਸਟ੍ਰਿਕਟ ਜਿਨ੍ਹਾਂ ਵਿੱਚ ਇਹ ਵੈਕੈਂਸੀਆਂ ਰਹਿਣਗੀਆਂ ਜੀ, ਬਰਨਾਲਾ, ਗੁਰਦਾਸਪੁਰ, ਹੁਸ਼ਿਆਰਪੁਰ, ਲੁਧਿਆਣਾ, ਮਾਨਸਾ, ਮੋਗਾ ਅਤੇ ਪਟਿਆਲਾ ਦੇ ਵਿੱਚ। ਪੇ ਸਕੇਲ ਰਹੇਗਾ ਜੀ ਇਹਨਾਂ ਵੈਕੈਂਸੀਆਂ ਦੇ ਲਈ ਸਤਾਈ ਹਜ਼ਾਰ ਅੱਠ ਸੌ ਚਾਰ ਰੁਪਏ। ਲੀਗਲ ਕਮ ਪ੍ਰੋਬੇਸ਼ਨ ਆਫੀਸਰ, ਸੱਤ ਵੈਕੈਂਸੀਆਂ ਰਹਿਣਗੀਆਂ ਜੀ, ਜੋ ਕਿ ਬਰਨਾਲਾ, ਫਤਿਹਗੜ੍ਹ ਸਾਹਿਬ, ਮਾਨਸਾ, ਪਠਾਨਕੋਟ, ਐਸ ਏ ਐਸ ਨਗਰ, ਐਸ ਬੀ ਐਸ ਨਗਰ ਅਤੇ ਰੂਪ ਰੂਪਨਗਰ ਦੇ ਵਿੱਚ। ਪੇ ਸਕੇਲ ਰਹੇਗਾ ਜੀ ਇਹਨਾਂ ਵੈਕੈਂਸੀਆਂ ਦੇ ਦੇ ਲਈ ਸਤਾਈ ਹਜ਼ਾਰ ਅੱਠ ਸੌ ਚਾਰ ਰੁਪਏ। ਨੋਟੀਫਿਕੇਸ਼ਨ ਦੇ ਅਨੁਸਾਰ ਪ੍ਰੋਬੇਸ਼ਨ ਆਫੀਸਰ ਚੌਦਾਂ ਵੈਕੈਂਸੀਆਂ ਰਹਿਣਗੀਆਂ ਜੀ। ਇਸ ਦੇ ਲਈ ਗੁਰਦਾਸਪੁਰ ਵਿੱਚ ਇੱਕ ਵੈਕੈਂਸੀ ਹੋਵੇਗੀ ਜੀ, ਬਠਿੰਡਾ ਦੇ ਵਿੱਚ ਇੱਕ ਵੈਕੈਂਸੀ ਹੋਵੇਗੀ ਜੀ, ਲੁਧਿਆਣਾ ਵਿੱਚ ਚਾਰ ਵੈਕੈਂਸੀਆਂ ਹੋਣਗੀਆਂ, ਜਲੰਧਰ ਦੇ ਵਿੱਚ ਪੰਜ ਵੈਕੈਂਸੀਆਂ ਨੇ ਜੀ, ਅੰਮ੍ਰਿਤਸਰ ਵਿੱਚ ਦੋ ਵੈਕੈਂਸੀਆਂ ਹੋਣਗੀਆਂ ਜੀ, ਹੁਸ਼ਿਆਰਪੁਰ ਦੇ ਵਿੱਚ ਇੱਕ ਵੈਕੈਂਸੀ ਹੋਵੇਗੀ ਜੀ। ਇਹਨਾਂ ਵੈਕੈਂਸੀ ਲਈ ਜੋ ਪੇ ਸਕੇਲ ਹੈ ਜੀ, ਉਹ ਤੇਈ ਹਜ਼ਾਰ ਇੱਕ ਸੌ ਸੱਤਰ ਰੁਪਏ ਰਹੇਗਾ। ਕਾਉਂਸਲਰ ਦੀ ਵੈਕੈਂਸੀਆਂ ਹੋਣਗੀਆਂ, ਜਿਹਦੇ ਵਿੱਚ ਬਾਰਾਂ ਵੈਕੈਂਸੀਆਂ ਅਵੇਲੇਬਲ ਰਹਿਣਗੀਆਂ ਜੀ। ਗੁਰਦਾਸਪੁਰ ਵਿੱਚ ਇੱਕ ਵੈਕੈਂਸੀ ਹੋਵੇਗੀ ਜੀ, ਲੁਧਿਆਣਾ ਵਿੱਚ ਤਿੰਨ ਵੈਕੈਂਸੀਆਂ ਹੋਣਗੀਆਂ, ਜਲੰਧਰ ਵਿੱਚ ਪੰਜ ਵੈਕੈਂਸੀਆਂ ਹੋਣਗੀਆਂ ਜੀ, ਹੁਸ਼ਿਆਰਪੁਰ ਵਿੱਚ ਦੋ ਵੈਕੈਂਸੀਆਂ ਹੋਣਗੀਆਂ ਜੀ ਅਤੇ ਅੰਮ੍ਰਿਤਸਰ ਵਿੱਚ ਇੱਕ ਵੈਕੈਂਸੀ ਹੋਵੇਗੀ ਜੀ। ਪੇ ਸਕੇਲ ਤੇਈ ਹਜ਼ਾਰ ਇੱਕ ਸੌ ਸੱਤਰ ਰੁਪਏ ਰਹਿਣ ਵਾਲਾ ਹੋਵੇਗਾ ਜੀ। ਅੱਗੇ ਹੈ ਜੀ ਮੈਨੇਜਰ ਕੋਆਰਡੀਨੇਟਰ ਦੀ ਵੈਕੈਂਸੀ ਹੋਵੇਗੀ ਜੀ। ਟੋਟਲ ਸੋਲਾਂ ਵੈਕੈਂਸੀਆਂ ਹੋਣਗੀਆਂ ਜੀ ਅਤੇ ਨਾਲ ਦੀ ਨਾਲ ਹੀ social worker cum early childhood educator ਦੀ ਵੈਕੈਂਸੀਆਂ ਹੋਣਗੀਆਂ। ਇਹ ਵੀ ਸੋਲਾਂ ਵੈਕੈਂਸੀਆਂ ਹੋਣਗੀਆਂ ਜੀ, ਸੇਮ ਹੀ ਰਹਿਣ ਡਿਸਟ੍ਰਿਕਟ ਦੇ ਵਿੱਚ ਰਹਿਣਗੀਆਂ: ਬਰਨਾਲਾ, ਫਤਿਹਗੜ੍ਹ ਸਾਹਿਬ, ਫਾਜ਼ਿਲਕਾ, ਫਿਰੋਜ਼ਪੁਰ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਮਲੇਰਕੋਟਲਾ, ਮਾਨਸਾ, ਮੋਗਾ, ਪਠਾਨਕੋਟ, ਰੂਪਨਗਰ, ਸੰਗਰੂਰ, ਐਸ ਐਸ ਨਗਰ ਅਤੇ ਐਸ ਏ ਐਸ ਨਗਰ, ਤਰਨਤਾਰਨ ਅਤੇ ਲੁਧਿ ਸੌਰੀ ਤਰਨਤਾਰਨ ਦੇ ਵਿੱਚ। ਅਤੇ ਇਹਨਾਂ ਵੈਕੈਂਸੀ ਲਈ ਜੋ ਪੇ ਸਕੇਲ ਰਹੇਗਾ ਜੀ, ਮੈਨੇਜਰ ਅਤੇ ਕੋਆਰਡੀਨੇਟਰ ਦੀ ਵੈਕੈਂਸੀ ਦੇ ਲਈ ਤੇਈ ਹਜ਼ਾਰ ਇੱਕ ਸੌ ਸੱਤਰ ਰੁਪਏ ਰਹੇਗਾ ਅਤੇ social worker cum early child educator ਦੇ ਲਈ ਅਠਾਰਾਂ ਹਜ਼ਾਰ ਪੰਜ ਸੌ ਛੱਤੀ ਰੁਪਏ ਪੇ ਸਕੇਲ ਰਹੇਗਾ ਜੀ। ਸਾਈਕੋਲੋਜਿਸਟ ਦੀ ਵੈਕੈਂਸੀ ਰਹੇਗੀ ਲੁਧਿਆਣਾ ਦੇ ਵਿੱਚ, ਇੱਕ ਵੈਕੈਂਸੀ ਰਹੇਗੀ ਜੀ। ਪੇ ਸਕੇਲ ਰਹੇਗਾ ਜੀ ਇਸ ਦੇ ਲਈ ਚਾਲੀ ਹਜ਼ਾਰ ਰੁਪਏ ਪਰ ਮੰਥ ਪੇ ਸਕੇਲ ਰਹੇਗਾ ਜੀ। ਇਹਨਾਂ ਵੈਕੈਂਸੀਆਂ ਲਈ ਦੋਸਤੋ, ਤੁਸੀਂ ਆਨਲਾਈਨ ਹੀ ਅਪਲਾਈ ਕਰ ਸਕਦੇ ਹੋ। ਇਸ ਤੋਂ ਇਲਾਵਾ ਕਿਸੇ ਵੀ ਤਰ੍ਹਾਂ ਦਾ ਤੁਸੀਂ ਕੀਤਾ ਅਪਲਾਈ ਕੀਤਾ ਹੈ ਜਿਹੜਾ ਵੀ ਅਪਰੂਵ ਨਹੀਂ ਕੀਤਾ ਜਾਵੇਗਾ। ਤੁਸੀਂ ਆਨਲਾਈਨ ਹੀ ਇਹਨਾਂ ਵੈਕੈਂਸੀ ਲਈ ਅਪਲਾਈ ਕਰ ਸਕਦੇ ਹੋ। ਕੋਈ ਵੀ ਐਪਲੀਕੇਸ਼ਨ ਫੀਸ ਤੁਸੀਂ ਇੱਥੇ ਪੇ ਨਹੀਂ ਕਰਨੀ ਹੋਵੇਗੀ। ਇਹਨਾਂ ਵੈਕੈਂਸੀ ਲਈ ਜੋ ਐਜੂਕੇਸ਼ਨ ਕੁਆਲੀਫਿਕੇਸ਼ਨ ਹੈ ਜੀ, ਕੈਂਡੀਡੇਟ ਦੀ post graduation post graduation ਪਲੱਸ ਐਕਸਪੀਰੀਅੰਸ ਜਾਂ ਫਿਰ ਮਾਸਟਰ ਡਿਗਰੀ ਪਲੱਸ ਐਕਸਪੀਰੀਅੰਸ ਵਾਲੇ ਕੈਂਡੀਡੇਟ ਇਹਨਾਂ ਵੈਕੈਂਸੀ ਲਈ ਅਪਲਾਈ ਕਰ ਸਕਦੇ ਨੇ। ਇਸ ਤੋਂ ਇਲਾਵਾ ਦੋਸਤੋ, ਤੁਹਾਡਾ ਕੋਈ ਸਵਾਲ ਹੋਵੇ, ਤੁਸੀਂ ਵੀਡੀਓ ਪਰ ਕਮੈਂਟ ਕਰ ਸਕਦੇ ਹੋ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.